ਗੱਲ ਕਰਦੇ ਹਾਂ ਕਿਸਾਨ ਆਗੂ ਜਗਜੀਤ ਡੱਲੇਵਾਲ ਦੀ, ਜੋ ਕਿ ਲਗਾਤਾਰ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਦੀ ਭੁੱਖ ਹੜਤਾਲ ਅੱਜ 15ਵੇਂ ਦਿਨ ਵੀ ਜਾਰੀ ਹੈ। ਖਨੌਰੀ ਬਾਰਡਰ ਤੇ ਕਿਸਾਨਾਂ ਲਈ ਅੱਜ ਲੰਗਰ ਨਹੀਂ ਬਣ ਰਿਹਾ, ਕਿਉਂਕਿ ਕਿਸਾਨਾਂ ਨੇ ਇੱਥੇ ਫੈਸਲਾ ਕੀਤਾ ਹੈ, ਜਗਜੀਤ ਡੱਲੇਵਾਲ ਦੇ ਹੱਕ ਦੇ ਵਿੱਚ ਨਿਤਰੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਗਜੀਤ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ, ਡਾਕਟਰਸ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਜੋ ਲਗਾਤਾਰ ਉਹਨਾਂ ਦੀ ਸਿਹਤ ਤੇ ਨਜ਼ਰ ਰੱਖ ਰਹੇ ਨੇ ਖਨੌਰੀ ਬਾਰਡਰ ਤੇ। ਪਰ ਅੱਜ ਕਿਸਾਨਾਂ ਵੱਲੋਂ ਵੀ ਇੱਕ ਦਿਨ ਦੀ ਭੁੱਖ ਹੜਤਾਲ ਕਰਨ ਦਾ ਫੈਸਲਾ ਕੀਤਾ ਗਿਆ। ਮੋਰਚੇ ਤੇ ਬੈਠੇ ਕਿਸਾਨਾਂ ਨੇ ਅੱਜ ਚੁੱਲ੍ਹੇ ਨਹੀਂ ਬਾਲੇ ਨੇ ਤੇ ਉਹਨਾਂ ਵੱਲੋਂ ਇੱਕ ਦਿਨ ਦੀ ਭੁੱਖ ਹੜਤਾਲ ਕਰਨ ਦਾ ਫੈਸਲਾ ਕੀਤਾ ਗਿਆ। ਡੱਲੇਵਾਲ ਦੇ ਹੱਕ ਵਿੱਚ ਕਿਸਾਨਾਂ ਵੱਲੋਂ ਇੱਕ ਦਿਨ ਦੀ ਭੁੱਖ ਹੜਤਾਲ ਸੱਦੀ ਗਈ ਹੈ। ਮਰਨ ਵਰਤ ਤੇ ਬੈਠੇ ਡੱਲੇਵਾਲ ਦੀ ਦਿਨੋਂ ਦਿਨ ਹੀ ਸਿਹਤ ਵਿਗੜ ਰਹੀ ਹੈ। ਹੁਣ ਤੱਕ 9 ਕਿਲੋ ਤੋਂ ਵੱਧ ਡੱਲੇਵਾਲ ਦਾ ਭਾਰ ਘਟ ਚੁੱਕਿਆ, ਜੋ ਡਾਕਟਰਸ ਨੇ ਜਾਣਕਾਰੀ ਦਿੱਤੀ ਹੈ। ਸੋ ਉਹਨਾਂ ਦੀ ਸਿਹਤ ਨੂੰ ਲੈ ਕੇ ਡਾਕਟਰਸ ਬੇਹੱਦ ਚਿੰਤਿਤ ਨੇ, ਉਹਨਾਂ ਦੀ ਕਿਡਨੀ ਤੇ ਵੀ ਅਸਰ ਪੈ ਰਿਹਾ ਔਰ ਜੇ ਇਸੇ ਤਰ੍ਹਾਂ ਦੇ ਨਾਲ ਉਹਨਾਂ ਦੀ ਭੁੱਖ ਹੜਤਾਲ ਜਾਰੀ ਰਹੇ ਤਾਂ ਉਹਨਾਂ ਦੀ ਸਿਹਤ ਤੇ ਹੋਰ ਵੀ ਜ਼ਿਆਦਾ ਮਾੜਾ ਅਸਰ ਪੈ ਸਕਦਾ ਹੈ। ਸੋ ਜੇ ਵਿਚਕਾਰ ਹੁਣ ਦੇਖਣਾ ਹੋਵੇਗਾ ਕਿ ਕਿਆ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਅਧਿਕਾਰੀ ਇੱਥੇ ਮੌਕੇ ਤੇ ਪਹੁੰਚਦੇ ਨੇ ਅਤੇ ਕਿਸੇ ਤਰ੍ਹਾਂ ਦੇ ਨਾਲ ਇਹ ਭੁੱਖ ਹੜਤਾਲ ਨੂੰ ਖਤਮ ਕਰਾਉਂਦੇ ਨੇ, ਕਿਉਂਕਿ ਲਗਾਤਾਰ ਜਗਜੀਤ ਡੱਲੇਵਾਲ, ਉਹਨਾਂ ਦੀ ਉਮਰ ਤੇ ਸਿਹਤ ਨੂੰ ਦੇਖਦਿਆਂ ਹੋਇਆਂ ਚਿੰਤਾ ਲਗਾਤਾਰ ਡਾਕਟਰਸ ਵਿੱਚ ਬਣੀ ਹੋਈ ਹੈ। ਸੋ ਤਸਵੀਰਾਂ ਨੇ ਦੋ, ਜਿੱਥੇ ਕਿ ਜਗਜੀਤ ਡੱਲੇਵਾਲ ਦੀ ਸਿਹਤ ਤੇ ਨਜ਼ਰ ਰੱਖੀ ਜਾ ਰਹੀ ਹੈ ਅਤੇ ਉਹਨਾਂ ਦੀ ਸਿਹਤ ਲਗਾਤਾਰ ਇੱਕ ਚਿੰਤਾ ਦਾ ਵਿਸ਼ਾ ਡਾਕਟਰਸ ਲਈ ਬਣੀ। ਦੂਜੇ ਪਾਸੇ ਤਸਵੀਰਾਂ ਨੇ ਜਿੱਥੇ ਕਿ ਅੱਜ ਚੁੱਲ੍ਹਾ ਨਹੀਂ ਬਾਲਿਆ ਖਨੌਰੀ ਬਾਰਡਰ ਤੇ, ਤੇ ਇੱਥੇ ਤਮਾਮ ਕਿਸਾਨ ਜਿੰਨੇ ਵੀ ਜੋ ਡਟੇ ਹੋਏ ਨੇ ਪਿਛਲੇ ਕਈ ਦਿਨਾਂ ਤੋਂ, ਉਹਨਾਂ ਵੱਲੋਂ ਵੀ ਇੱਕ ਦਿਨ ਦੀ ਭੁੱਖ ਹੜਤਾਲ ਕਰਨ ਦਾ ਫੈਸਲਾ ਕੀਤਾ ਗਿਆ। ਗੁਰਦਰਸ਼ਨ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਗੁਰਦਰਸ਼ਨ, ਇੱਕ ਪਾਸੇ ਲਗਾਤਾਰ ਜਗਜੀਤ ਡੱਲੇਵਾਲ ਜੋ ਕਿ 15ਵੇਂ ਦਿਨ 'ਚ ਉਹਨਾਂ ਦੀ ਭੁੱਖ ਹੜਤਾਲ ਦਾਖਲ ਹੋ ਗਈ, ਉਹਨਾਂ ਦੀ ਸਿਹਤ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ, ਉੱਥੇ ਕਿਸਾਨਾਂ ਵੱਲੋਂ ਵੀ ਖਨੌਰੀ ਬਾਰਡਰ ਤੇ ਅੱਜ ਭੁੱਖ ਹੜਤਾਲ ਦਾ ਫੈਸਲਾ ਇੱਕ ਦਿਨ ਦਾ ਕੀਤਾ ਗਿਆ।
ਬਿਲਕੁਲ ਰਾਧਾ, ਜਗਜੀਤ ਸਿੰਘ ਡੱਲੇਵਾਲ ਦਾ ਅੱਜ ਮਰਨ ਵਰਤ 15ਵੇਂ ਦਿਨ ਵਿੱਚ ਸ਼ਾਮਲ ਹੋ ਚੁੱਕੇ ਆ, ਪਰ ਤੁਹਾਨੂੰ ਦੱਸ ਦਈਏ ਕਿ ਸਿਹਤ ਬੜੀ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਡਾਕਟਰਾਂ ਦੇ ਮੁਤਾਬਕ ਜਿਹੜਾ ਦੱਸਿਆ ਗਿਆ ਕਿ ਉਹਨਾਂ ਦੀਆਂ ਕਿਡਨੀਆਂ ਤੇ ਬਹੁਤ ਅਸਰ ਹੋ ਰਿਹਾ ਭੁੱਖ ਹੜਤਾਲ ਦਾ। ਪਰ ਤੁਹਾਨੂੰ ਅਸੀਂ ਜਿਹੜੀਆਂ ਤਸਵੀਰਾਂ ਦਿਖਾਉਣ ਲੱਗਿਆ, ਇਹ ਪੰਡਾਲ ਹੈ ਖਨੌਰੀ ਬਾਰਡਰ ਦਾ, ਜਿੱਥੇ ਕਿ ਅੱਜ ਖਨੌਰੀ ਬਾਰਡਰ ਤੇ ਜਿੰਨੇ ਵੀ ਕਿਸਾਨ ਨੇ, ਜਿਹੜਿਆਂ ਨੇ ਟਰਾਲੀਆਂ ਦੇ ਵਿੱਚ ਕਿਸੇ ਨੇ ਵੀ ਆਪਦਾ ਚੁੱਲ੍ਹਾ ਨਹੀਂ ਬਾਲਿਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਦੇ ਵਿੱਚ ਸਾਰੇ ਕਿਸਾਨਾਂ ਵੱਲੋਂ ਭੁੱਖ ਹੜਤਾਲ ਰੱਖੀ ਗਈ ਆ। ਅਸੀਂ ਜਿਹੜੀਆਂ ਤਸਵੀਰਾਂ ਵੀ ਦਿਖਾਈਆਂ ਆਪਣੇ ਦਰਸ਼ਕਾਂ ਨੂੰ, ਤੇ ਇਸ ਕੈਬਨ ਦੇ ਅੰਦਰ ਬੈਕ ਸਾਈਡ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਮਸਾਜ ਚੱਲ ਰਹੀ ਹੈ, ਕਿਉਂਕਿ ਜਿਹੜੇ ਜੋੜ ਨੇ ਉਹ ਕਿਤੇ ਨਾ ਕਿਤੇ ਲਿਕੁਇਡ ਨਾ ਲੈਣ ਕਰਕੇ ਉਹਨਾਂ ਦੀ ਮਸਾਜ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਪਰ ਜਿਹੜੇ ਹਾਲਾਤ ਬੜੇ ਗੰਭੀਰ ਹੋ ਰਹੇ ਨੇ, ਕਿਉਂਕਿ ਸਰਕਾਰ ਵੱਲੋਂ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਪਹਿਲ ਕਦਮੀ ਨਹੀਂ ਕੀਤੀ ਗਈ। ਮਨਦੀਪ ਸਿੰਘ ਸਿੱਧੂ ਵੱਲੋਂ ਇੱਕ ਵਾਰੀ ਹਾਲ ਚਾਲ ਜ਼ਰੂਰ ਪੁੱਛਿਆ ਗਿਆ, ਪਰ ਉਸ ਤੋਂ ਬਾਅਦ ਕੀ ਗੱਲਬਾਤ ਹੋਈ ਹੈ, ਸਾਡੇ ਨਾਲ ਕਾਕਾ ਸਿੰਘ ਕੋਟੜਾ ਜੀ ਖੜੇ ਨੇ, ਜੋ ਸੂਬਾ ਜਨਰਲ ਸਕੱਤਰ ਨੇ। ਕਾਕਾ ਸਿੰਘ ਜੀ, ਮਨਦੀਪ ਸਿੰਘ ਸਿੱਧੂ ਆਏ ਇੱਥੇ, ਪ੍ਰਸ਼ਾਸਨ ਪੂਰਾ ਪਹੁੰਚਿਆ, ਮੀਟਿੰਗ ਵੀ ਹੋਈ, ਡੱਲੇਵਾਲ ਸਾਹਿਬ ਨਾਲ ਵੀ ਗੱਲਬਾਤ ਹੋਈ, ਕੀ ਕੋਈ ਰਸਤਾ ਨਿਕਲਦਾ ਨਜ਼ਰ ਆ ਰਿਹਾ? ਕਿਉਂਕਿ ਅੱਜ 15ਵੇਂ ਦਿਨ ਦੇ ਵਿੱਚ ਜਾਰੀ ਹੈ, ਡਾਕਟਰਾਂ ਨੇ ਵੀ ਕਹਿ ਦਿੱਤਾ ਕਿ ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਆ ਬਹੁਤ ਕਮਜ਼ੋਰ ਹੋ ਰਹੀ ਹੈ।
ਦੇਖੋ, ਜਿਹੜੀ ਨਾ ਮੇਰੇ ਇੱਕ ਜਿਹੜੀ ਤੁਸੀਂ ਸਵਾਲ ਕੀਤਾ, ਕਿ ਡੀਜੀਪੀ ਆਏ ਇੱਥੇ ਸਿਹਤ ਦਾ ਹਾਲ ਚਾਲ ਪੁੱਛਣ ਲਈ। ਮੇਰੇ ਯਾਦ ਹੈ ਇੱਕ ਪੁਰਾਣੇ ਆਗੂ ਦਾ, ਕੋਈ ਅਕਾਲੀਆਂ ਚੋਂ ਆਗੂ ਸੀਗਾ, ਉਹਦੀ ਸਿਹਤ ਦਾ ਪਤਾ ਲੈਣ ਗਿਆ ਦੂਜਾ ਆਗੂ। ਉਹਨੂੰ ਦੂਜਿਆਂ ਨੇ ਪੁੱਛਿਆ ਵੀ ਇਹ ਪਤਾ ਲੈਣਾ, ਉਹ ਕਹਿੰਦਾ ਨਹੀਂ ਪਤਾ ਨਹੀਂ ਲੈਣ ਵਾਲੇ, ਇਹ ਪੁੱਛਣ ਵਾਲਾ ਵੀ ਇਹ ਕਿੰਨੇ ਕੁ ਦਿਨ ਕੱਟੂਗਾ, ਮਰਦਾ ਕਿੱਥੇ। ਉਹਦਾ ਇੱਥੇ ਆਉਣਾ ਸਿੱਧੂ ਸਾਹਿਬ ਡੀਜੀਪੀ ਦਾ, ਉਹ ਮੋਰਚੇ ਨੂੰ ਭਾਫਣਾ, ਡੱਲੇਵਾਲ ਦੀ ਸਿਹਤ ਨੂੰ ਭਾਫਣਾ ਕਿ ਕਿੱਥੋਂ ਕਮਜ਼ੋਰੀ ਹੈ, ਜਿਵੇਂ ਅਸੀਂ 26 ਤਰੀਕ ਨੂੰ ਚੱਕਿਆ ਸੀਗਾ, ਕਿੱਥੋਂ ਸਾਨੂੰ ਮੋਰੀ ਮਿਲ ਸਕਦੀ ਹੈ। ਉੱਤੋਂ ਲੋਕਾਂ ਨੂੰ ਤਾਲਮੇਲ 'ਚ ਵੀ ਅਸੀਂ ਸਿਹਤ ਦਾ ਖਿਆਲ ਦੇਖਿਆ, ਤਾਂ ਪੰਜਾਬ ਸਰਕਾਰ ਦਾ ਜਿਹੜਾ ਰੋਲ ਸੀਗਾ ਉਹ ਤਾਂ ਨਿਭਾ ਕੇ ਇਹਨਾਂ ਨੇ ਦਿਖਾਤਾ ਬੀਜੇਪੀ ਨੂੰ। ਜਿਹੜਾ 26 ਤਰੀਕ ਨੂੰ ਇਹਨਾਂ ਦੀ ਤਸਵੀਰ ਉਹ ਸਾਹਮਣੇ ਆ ਗਈ ਹੈ। ਪਰ ਪੰਜਾਬ ਦੀਆਂ ਮੰਗਾਂ ਜਿਹੜੇ ਦੇਸ਼ ਲੈਵਲ ਦੇ ਲੋਕ ਆਪਾਂ ਲੜ ਰਹੇ ਹਾਂ, ਸਟੇਟ ਦੇ ਮੁੱਖ ਮੰਤਰੀ ਦਾ ਫਰਜ਼ ਕੀ ਬਣਦਾ ਸੀਗਾ, ਉਹ ਤਾਂ ਹਜੇ ਚੁੱਪ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜਿਹੜੀ ਇੱਥੇ ਫੋਰਸ ਹੈਗੀ, ਹਰਿਆਣੇ ਵਾਲੇ ਪਾਸੋਂ ਆਇਆ ਵੀ ਸੀਆਰਪੀ ਦੀਆਂ ਟੁਕੜੀਆਂ ਕੁਛ ਆਈਆਂ ਨੇ, ਉਧਰੋਂ ਸਿੱਧੂ ਸਾਹਿਬ ਦਾ ਇੱਧਰ ਮਿਲਣਾ, ਇਹ ਸਾਰਾ ਕੁਝ ਤਾਲਮੇਲ ਦੀ ਉਹਨਾਂ ਦੀ ਇਹ ਲੱਗਦੀ ਹੈ ਕਿ ਮੋਰਚੇ ਦੇ ਵਿੱਚੋਂ ਡੱਲੇਵਾਲ ਸਾਹਿਬ ਨੂੰ ਦੁਬਾਰਾ ਫਿਰ ਕਿਵੇਂ ਚੱਕਿਆ ਜਾ ਸਕਦਾ। ਮੈਨੂੰ ਅਸੀਂ ਤਾਂ ਇਸ ਗੱਲ ਤੋਂ ਭਾਵਦੇ ਹਾਂ। ਬਾਕੀ ਦੂਜੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਅੱਜ ਉਹਨਾਂ ਦਾ ਮਰਨ ਵਰਤ 15ਵੇਂ ਦਿਨ ਹੈ, ਮੈਨੂੰ ਲੱਗਦਾ ਵੀ ਠੀਕ ਹੈ 15ਵੇਂ ਦਿਨ ਅਸੀਂ ਇੱਕ ਜਦੋਂ ਕੱਲ 9 ਸਟੇਟਾਂ ਦੇ ਵਿੱਚ ਐਮਪੀਆਂ ਨੂੰ, ਕਾਂਗਰਸੀਆਂ ਦੇ ਐਮਪੀਆਂ ਨੂੰ, ਜੋ ਵੀ ਐਮਪੀ ਹੈ ਕਿਸੇ ਵੀ ਹਲਕੇ ਦਾ ਜਿਹੜਾ ਜਿੱਤ ਕੇ ਗਿਆ ਪਾਰਲੀਮੈਂਟ ਦੇ ਵਿੱਚ, ਉਹਨਾਂ ਨੂੰ ਭੁੱਖ ਹੜਤਾਲ ਘਰਾਂ ਦੇ ਵਿੱਚ ਗਏ ਨੇ। ਜਿਵੇਂ ਰਾਜਸਥਾਨ ਦੇ ਵਿੱਚ ਬੈਠੇ ਨੇ ਸਾਡੇ ਕਿਸਾਨ, ਕੱਲ੍ਹ 3 ਐਮਪੀਆਂ ਦੇ ਹਰਿਆਣੇ 'ਚ ਬੈਠੇ ਨੇ, ਦੂਜੇ ਮੱਧ ਪ੍ਰਦੇਸ਼, ਕਰਨਾਟਕ, ਤਾਮਿਲਨਾਡੂ ਦੇ, 9 ਸਟੇਟਾਂ ਦੇ ਵਿੱਚ ਮੁੱਖ ਮੰਤਰੀਆਂ ਦੇ ਘਰਾਂ ਤੱਕ ਵੀ ਗਏ ਨੇ। ਤਾਂ ਉਹ ਸਾਰਾ ਕੁਝ ਡੱਲੇਵਾਲ ਸਾਹਿਬ ਜਦੋਂ ਬਾਹਰਲੇ ਸਟੇਟਾਂ ਦੇ ਵਿੱਚ ਗਿਆ, ਪੂਰੇ ਦੇਸ਼ ਦੀ ਮੰਗ ਹੈ, ਤਾਂ ਜਦੋਂ 9 ਸਟੇਟਾਂ ਤੋਂ ਕਿਸਾਨ ਭੁੱਖ ਹੜਤਾਲ ਤੇ ਬੈਠੇ ਨੇ, ਫਿਰ ਅਸੀਂ ਕੱਲ ਫੋਰਮ ਦੀ ਇੱਥੇ ਫੌਰੀ ਮੀਟਿੰਗ ਕਰਕੇ ਇੱਕ ਮੈਸੇਜ ਦਿੱਤਾ ਚੱਲਦੀ ਸਟੇਜ ਦੇ ਵਿੱਚ ਕਿ ਜਦੋਂ ਉਹ ਲੋਕਾਂ ਕੋਲੇ ਤਾਂ ਖਬਰਾਂ ਹੀ ਜਾ ਰਹੀਆਂ ਨੇ, ਗਰਾਊਂਡ ਲੈਵਲ ਤੇ ਉਹਨਾਂ ਨੂੰ ਪਤਾ ਨਹੀਂ ਵੀ ਸਿਹਤ ਕਿਵੇਂ ਠੀਕ ਹੈ ਜਾਂ ਨਾ ਠੀਕ ਹੈ। ਫਿਰ ਜਿਹੜੇ ਅਸੀਂ ਪਰਿਵਾਰ ਖਨੌਰੀ ਬਾਰਡਰ ਤੇ ਕੋਲੇ ਬੈਠੇ ਡੱਲੇਵਾਲ ਸਾਹਿਬ ਦੇ, ਫਿਰ ਅਸੀਂ ਵੀ ਇਹ ਕਰਕੇ ਇੱਕ ਫੈਸਲਾ ਕੀਤਾ ਕਿ ਸਵੇਰ ਦਾ ਜਿਹੜਾ ਸਾਡਾ ਚੁੱਲ੍ਹਾ ਨਹੀਂ ਚਲਾਵਾਂਗੇ।
ਕਾਕਾ ਸਿੰਘ ਜੀ, ਇੱਥੇ ਇੱਕ ਬੜਾ ਸਵਾਲ ਉੱਠਦਾ ਹੈ ਲੋਕਾਂ ਦਾ, ਪੂਰੇ ਭਾਰਤ ਦਾ ਢਿੱਡ ਭਰਨ ਵਾਲਾ ਕਿਸਾਨ ਅੱਜ ਭੁੱਖ ਹੜਤਾਲ ਤੇ ਅਤੇ ਜਗਜੀਤ ਸਿੰਘ ਡੱਲੇਵਾਲ ਨੇ 15 ਦਿਨਾਂ ਤੋਂ ਕੁਝ ਖਾਧਾ ਪੀਤਾ ਨਹੀਂ, ਕੀ ਲੱਗ ਰਿਹਾ? ਕਿਉਂਕਿ ਇੱਕ ਪਾਸੇ ਜਦੋਂ ਪੂਰਾ ਦੇਸ਼ ਭੁੱਖਾ ਮਰਦਾ ਸੀ ਉਦੋਂ ਕਿਸਾਨ ਨੂੰ ਕਹਿ ਦਿੰਦੇ ਕਿ ਤੁਸੀਂ ਵੱਧ ਤੋਂ ਵੱਧ ਅਨਾਜ ਪੈਦਾ ਕਰੋ, ਉਸੇ ਅਨਾਜ ਦੀ ਲੜਾਈ ਆ ਜਿਹੜੀ ਹੁਣ ਕਿਸਾਨ ਲੜ ਰਿਹਾ ਕਿ ਉਹ ਸਾਡਾ ਅਨਾਜ ਜਿਹੜਾ ਪੈਦਾ ਕੀਤਾ ਹੋਇਆ ਉਹਨੂੰ ਸਾਨੂੰ MSP ਦਿੱਤੀ ਜਾਵੇ। ਕੀ ਸੋਚਦੇ ਹੋ?
ਸਵਾਲ ਤੁਹਾਡਾ ਸਭ ਬਹੁਤ ਠੀਕ ਹੈ ਕਿ ਜਦੋਂ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਾਹਰ ਜਾ ਕੇ ਝੋਲੀ ਅੱਡਦਾ ਸੀ, ਆਹ ਕਿਸਾਨਾਂ ਨੂੰ ਹਰੀ ਕ੍ਰਾਂਤੀ ਦਾ ਨਾਂ ਦੇ ਕੇ ਇੱਧਰ ਨੂੰ ਮੋੜਿਆ ਗਿਆ। ਅਸੀਂ ਜਿਹਨੂੰ ਉਦੋਂ ਅਸੀਂ ਆਪਣੇ ਐਗਰੀਕਲਚਰ ਵਾਲੇ ਥੱਲੇ ਪਿੰਡਾਂ ਲੈਵਲ ਤੇ ਜਾ ਕੇ, ਜਿਵੇਂ ਅੱਜ ਕੋਈ ਨਸ਼ੇ ਵਾਲੇ ਚਿੱਟੇ ਤੇ ਲੱਗੇ ਨੇ, ਐ ਜਾ ਕੇ ਖੇਤੀ ਨੂੰ ਨਸ਼ੇ ਤੇ ਲਾਇਆ। ਉਹਦੇ ਵਿੱਚ ਪ੍ਰਾਪਤੀ ਦੱਸੀ ਵੀ ਇੱਕ ਕੈਰੇ 'ਚ ਪਾ ਕੇ ਦੇਖੋ, ਇਹਨਾਂ ਪਾ ਕੇ ਦੇਖੋ। ਪੂਰੇ ਦੇਸ਼ ਨੂੰ ਅਨਾਜ ਤੋਂ ਨਿਰਭਰ ਕਰਨ ਵਾਲਾ ਅੱਜ ਕਿਸਾਨ, ਉਹ ਜਿਹੜੇ ਪੂਰੇ ਦੇਸ਼ 'ਚ ਖੁਦਕਸ਼ੀਆਂ ਕਰ ਰਿਹਾ, ਫਿਰ ਉਸ ਦੀ ਨੁਮਾਇੰਦਗੀ ਆਗੂ ਕਰਦਾ ਹੋਵੇ, ਉਹ ਸਾਰੀ ਤਸਵੀਰ ਸਾਰੇ ਦੇਸ਼ ਦੀ ਭਾਫੀ ਹੋਵੇ, ਉਹਦੇ ਵਿੱਚੋਂ ਫਿਰ ਇਹ ਫੈਸਲਾ ਕਿ ਸਰਕਾਰਾਂ ਕੁਝ ਸੋਚ ਹੀ ਨਹੀਂ ਰਹੀਆਂ, ਆਪਦੇ ਹੱਥੀਂ ਕਮਿਸ਼ਨ ਬਹਾਏ, ਆਪਦੀ ਹੱਥੀਂ ਰਿਪੋਰਟਾਂ ਬਣਾਈਆਂ, ਕਮੇਟੀਆਂ ਬਣਾਈਆਂ, ਜਦੋਂ ਪਾਰਲੀਮੈਂਟ 'ਚ ਜਾ ਕੇ ਲਾਗੂ ਹੀ ਨਹੀਂ ਕਰਨੀਆਂ।
ਬਿਲਕੁਲ, ਇੱਥੇ ਕਿਸਾਨ ਜਿਹੜੇ ਨੇ ਉਹ ਲਗਾਤਾਰ ਹੀ ਡਟੇ ਹੋਏ ਨੇ ਔਰ ਜਗਜੀਤ ਡੱਲੇਵਾਲ, ਜਿਨ੍ਹਾਂ ਦੀ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹਨਾਂ ਦੀ ਸਿਹਤ ਨੂੰ ਲੈ ਕੇ ਡਾਕਟਰਸ ਵੀ ਚਿੰਤਿਤ ਨੇ। 15ਵੇਂ ਦਿਨ ਦੇ ਵਿੱਚ ਦਾਖਲ ਹੋ ਗਈ ਉਹਨਾਂ ਦੀ ਭੁੱਖ ਹੜਤਾਲ, ਲੇਕਿਨ ਹੁਣ ਤੱਕ ਇੱਥੇ ਕੋਈ ਵੀ ਕਾਰਵਾਈ ਸਰਕਾਰ ਵੱਲੋਂ ਨਹੀਂ ਸਾਹਮਣੇ ਆਈ ਹੈ ਤਾਂ ਜੋ ਇਹ ਮਰਨ ਵਰਤ ਖਤਮ ਹੋ ਸਕੇ।